ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਨੇ ਅਪਾਰ ਰਹਿਮਤ ਕਿਰਪਾ ਬਖਸ਼ਿਸ਼ ਕੀਤੀ ਹੈ ਜੀ। ਅੱਜ ਅਸੀਂ ਦਰਸ਼ਨ ਦੀਦਾਰੇ ਕਰਨ ਵਾਸਤੇ ਆਏ ਹਾਂ ਗੁਰਦੁਆਰਾ ਨਾਨਕਮਤਾ ਸਾਹਿਬ। ਅੱਜ ਜਿਹੜੇ ਪਿੱਪਲ ਦੇ ਥੱਲੇ ਅਸੀਂ ਖੜੇ ਆ ਨਾ ਜੀ, ਇਸ ਪਿੱਪਲ ਦੇ ਥੱਲੇ ਕਦੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਆ ਕੇ ਬੈਠੇ ਸਨ ਤੇ ਕਹਿੰਦੇ ਇਹ ਪਿੱਪਲ ਜਿਹੜਾ ਸੁੱਕਿਆ ਹੋਇਆ ਸੀ, ਤੇ ਜਦੋਂ ਸਤਿਗੁਰੂ ਜੀ ਨੇ ਆ ਕੇ ਇੱਥੇ ਨਿਵਾਸਾ ਕੀਤਾ, ਚਰਨ ਟਿਕਾਏ, ਤੇ ਇਹ ਪਿੱਪਲ ਹਰਿਆ ਭਰਿਆ ਹੋ ਗਿਆ। ਤੇ ਸਿੱਧਾਂ ਨੂੰ ਇਹ ਗੱਲ ਚੰਗੀ ਨਾ ਲੱਗੀ, ਜੋਗੀਆਂ ਨੂੰ ਇਹ ਗੱਲ ਚੰਗੀ ਨਾ ਲੱਗੀ। ਉਹਨਾਂ ਨੇ ਗੁਰੂ ਸਾਹਿਬ ਜੀਆਂ ਦੇ ਨਾਲ ਬਹੁਤ ਈਰਖਾ ਕੀਤੀ ਤੇ ਕਹਿੰਦੇ ਆਪਣੀਆਂ ਸ਼ਕਤੀਆਂ ਦੇ ਨਾਲ ਉਹਨਾਂ ਨੇ ਇਹ ਜਿਹੜਾ ਪਿੱਪਲ ਸੀ ਹਵਾ ਦੇ ਵਿੱਚ ਉਡਾ ਦਿੱਤਾ। ਪਰ ਗੁਰੂ ਨਾਨਕ ਸਾਹਿਬ ਜੀਆਂ ਨੇ ਕਿਰਪਾ ਕੀਤੀ, ਇਸ ਪਿੱਪਲ ਨੂੰ ਰੋਕ ਲਿਆ, ਹਵਾ ਵਿੱਚ ਉੱਡਣ ਨਹੀਂ ਦਿੱਤਾ। ਉਸ ਤੋਂ ਬਾਅਦ ਕਹਿੰਦੇ ਬਾਬਾ ਅਲਮਸਤ ਜੀ ਇੱਥੇ ਰਹਿੰਦੇ ਸਨ ਤੇ ਸਿੱਧਾਂ ਨੇ ਉਹਨਾਂ ਦੇ ਨਾਲ ਵੀ ਬੜੀ ਈਰਖਾ ਕੀਤੀ, ਉਹਨਾਂ ਨੂੰ ਕੁੱਟਿਆ ਮਾਰਿਆ। ਉਹਨੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਚਰਨਾਂ ਦਾ ਧਿਆਨ ਧਰਿਆ, ਕਿਉਂਕਿ ਉਦੋਂ ਸਤਿਗੁਰੂ ਜੀ ਗੱਦੀ ਤੇ ਸਨ, ਗੁਰੂ ਹਰਗੋਬਿੰਦ ਛੇਵੇਂ ਪਾਤਸ਼ਾਹ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਫਿਰ ਇੱਥੇ ਆਏ ਤੇ ਉਹ ਅਲਮਸਤ ਜਿਹੜਾ ਰੋ ਕੇ ਕਹਿਣ ਲੱਗਿਆ, ਕਹਿੰਦਾ, ਸਤਿਗੁਰੂ, ਗੁਰੂ ਨਾਨਕ ਸਾਹਿਬ ਜੀਆਂ ਦਾ ਪਿੱਪਲ ਜਿਹੜਾ ਸੀ ਉਹ ਸਾੜ ਦਿੱਤਾ ਗਿਆ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਭਾਈ ਇਹ ਸੜਿਆ ਨਹੀਂ, ਇਹ ਹਰਿਆ। ਮਹਾਰਾਜ ਜੀ ਨੇ ਜੀ ਫਿਰ ਕੇਸਰ ਦੇ ਛਿੱਟੇ ਇਸ ਪਿੱਪਲ ਦੇ ਉੱਤੇ ਮਾਰੇ ਤੇ ਅਜੇ ਵੀ ਪਿੱਪਲ ਦੇ ਜਿਹੜੇ ਪੱਤੇ ਨੇ ਜ਼ਿਆਦਾ, ਉਹਨਾਂ ਦੇ ਉੱਪਰ ਕੇਸਰ ਦੇ ਨਿਸ਼ਾਨ ਨੇ। ਇਹ ਆ ਜੀ ਵਡਿਆਈ ਗੁਰੂ ਨਾਨਕ ਦੇ ਘਰ ਦੀ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀਆਂ ਨੇ ਫਿਰ ਇਸ ਪਿੱਪਲ ਨੂੰ ਹਰਿਆ ਭਰਿਆ ਕਰ ਦਿੱਤਾ ਤੇ ਅੱਜ ਵੀ ਤੁਸੀਂ ਇਸ ਪਿੱਪਲ ਦੇ ਪੱਤੇ ਵੇਖੋ, ਇਹਨਾਂ ਦੇ ਉੱਪਰ ਕੇਸਰ ਦੇ ਨਿਸ਼ਾਨ ਲੱਗੇ ਹੋਏ ਆ।